ਸਰ, ਜਿਹੜੀ ਕਿਹੜੀ ਜਗ੍ਹਾ ਤੇ ਦਿਲਜੀਤ ਦੋਸਾਂਝ ਦਾ ਸ਼ੋਅ ਹੋ ਰਿਹਾ ਔਰ ਅ, ਕਿਸ ਤਰੀਕੇ ਦੀਆਂ ਤਿਆਰੀਆਂ ਨੇ?
ਵੈਨਿਊ ਤੇ ਖੜੇ ਆ ਜੀ। ਸਿਕਿਉਰਿਟੀ ਪੁਆਇੰਟ ਆਫ ਇਸ ਸ਼ੋਅ ਜਿਹੜਾ ਹੈਗਾ ਆ, ਹਰ ਪਾਸਿਓਂ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਫੂਲ ਪ੍ਰੂਫ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ ਅ, ਸਰ, ਕਿੰਨੇ ਕੁ ਸੁਰੱਖਿਆ ਕਰਮੀ ਤੈਨਾਤ ਰਹਿਣਗੇ, ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ?
ਹਜੇ ਸੁਰੱਖਿਆ ਕਰਮੀਆਂ ਸੰਬੰਧੀ ਜਿਹੜੀ ਹਜੇ ਅਸੈਸਮੈਂਟ ਕੀਤੀ ਜਾ ਰਹੀ ਹੈ, ਫੋਰਸ ਦੀ ਰਿਕੁਆਇਰਮੈਂਟ ਹਜੇ ਡਿਸਾਈਡ ਕੀਤੀ ਜਾ ਰਹੀ ਹੈ। ਆਰਗੇਨਾਈਜ਼ਰਸ ਨਾਲ ਇੱਥੇ ਮੀਟਿੰਗ ਕੀਤੀ ਗਈ ਹੈਗੀ ਆ। ਮੇਰੇ ਨਾਲ ਇੱਥੇ ਐਸਐਚਓ ਪੀਏਯੂ ਤੇ ਏਪੈਕਸ ਸਿਕਿਉਰਿਟੀਜ਼ ਤੋਂ ਹਾਰਡੀ ਲੁਧਿਆਣਾ ਜੀ ਨਾਲ ਆਏ ਨੇ ਤੇ ਇਹਨਾਂ ਦੇ ਆਰਗੇਨਾਈਜ਼ਰਸ ਦੇ ਨਾਲ ਅਸੀਂ ਹੁਣ ਵਿਚਾਰ ਵਟਾਂਦਰਾ ਇਸੇ ਚੀਜ਼ ਤੇ ਕਰਦੇ ਪਏ ਸੀਗੇ ਵੀ ਵੈਨਿਊ ਦੀਆਂ ਜਿਹੜੀਆਂ ਇਨਲੈਟਸ, ਆਊਟਲੈਟਸ ਕਿੱਧਰ ਰੱਖਣੀਆਂ ਆਪਾਂ, ਪਾਰਕਿੰਗਸ ਕਿੱਥੇ ਕਰਾਂਗੇ ਤੇ ਕਰਾਊਡ ਨੂੰ ਕਿੱਦਾਂ ਸਟੈਗਰਡ ਵੇ ਦੇ ਨਾਲ ਅੰਦਰ ਐਂਟਰ ਕਰਾਵਾਂਗੇ, ਜਿਹਦੇ ਨਾਲ ਜਿਹੜੇ ਇਹਨਾਂ ਦੀ ਆਡੀਅੰਸ ਹੈਗੀ ਆ ਉਹ ਸਮੂਥਲੀ ਐਂਟਰ ਕਰ ਸਕੇ, ਐਗਜ਼ਿਟ ਕਰ ਸਕੇ ਤੇ ਜਿਹੜੀ ਆਮ ਪਬਲਿਕ ਆ ਜਿਹੜੀ ਬਾਹਰ, ਉਹਨਾਂ ਨੂੰ ਘੱਟ ਤੋਂ ਘੱਟ ਇਨਕਨਵੀਨੀਅੰਸ ਫੇਸ ਕਰਨੀ ਪਵੇ, ਕਿਉਂਕਿ ਥਰਟੀ ਫਸਟ ਦੀ ਨਾਈਟ ਹੋਏਗੀ, ਨਾ ਸਿਰਫ ਇਸ ਵੈਨਿਊ ਦੇ ਉੱਤੇ, ਸਮੁੱਚੇ ਸ਼ਹਿਰ ਲੁਧਿਆਣਾ ਦੇ ਵਿੱਚ ਲੋਕ ਪਾਰਟੀ ਕਰਨਗੇ ਤੇ ਸੈਲੀਬ੍ਰੇਟ ਕਰਨਗੇ। ਸੋ ਕਿਸੇ ਦੀ ਵੀ ਸੈਲੀਬ੍ਰੇਸ਼ਨ ਦੇ ਰੰਗ ਦੇ ਵਿੱਚ ਭੰਗ ਨਾ ਪਵੇ, ਲੋਕ smoothly inside the venue, outside the venue ਆਪਣਾ ਚੰਗੀ ਤਰ੍ਹਾਂ ਅਗਰ ਮੂਵਮੈਂਟ ਕਰ ਸਕਣ। ਸਾਡੀ ਇਹੀ ਕੋਸ਼ਿਸ਼ ਹੈਗੀ ਹੈ ਵੀ ਸਾਰਾ ਚੀਜ਼ ਸਮੂਥਲੀ ਤੇ ਹੈਸਲ ਫ੍ਰੀ ਹੋ ਜਾਵੇ।
ਸਰ, ਕਿੰਨੀ ਕੁ ਗੈਦਰਿੰਗ ਦੀ ਆਸ਼ੰਕਾ ਕੁਝ ਕੋਈ ਸਾਹਮਣੇ ਆਈ ਹੈ?
ਆਈਡੀਆ ਜੀ ਐਜ਼ ਸੱਚ ਤਾਂ ਕੋਈ ਨਹੀਂ ਹੈਗਾ, ਬਟ ਪ੍ਰੀਲਿਮਿਨਰੀ ਜੋ ਅਸੈਸਮੈਂਟ ਕੀਤੀ ਜਾ ਰਹੀ ਹੈਗੀ ਹੈ ਵੈਨਿਊ ਦੀ ਕਪੈਸਿਟੀ ਦੇ ਹਿਸਾਬ ਨਾਲ, ਤਾਂ ਤੀਹ ਚਾਲੀ ਹਜ਼ਾਰ ਦੀ ਅਸੈਸਮੈਂਟ ਤਾਂ ਹੈ ਅ, ਇਸ ਵੈਨਿਊ ਦੀ। ਬਾਕੀ ਐਗਜ਼ੈਕਟ ਤਾਂ ਜੀ ਆਰਗੇਨਾਈਜ਼ਰਸ ਨੂੰ ਪਤਾ ਵੀ ਉਹਨਾਂ ਨੇ ਟਿਕਟਸ ਕਿੰਨੀਆਂ ਸੇਲ ਤੇ ਲਾਈਆਂ ਨੇ।
ਜੀ ਸਰ, ਇਸ ਤੋਂ ਇਲਾਵਾ ਗੱਲ ਕਰੀਏ ਕੀ ਅਪੀਲ ਹੈਗੀ ਹੈ, ਕਿਉਂਕਿ ਖਾਸ ਕਰ ਪਾਰਕਿੰਗ ਦੀ ਪਾਰਕਿੰਗ ਦੀ ਕਾਫੀ ਸਮੱਸਿਆ ਰਹਿੰਦੀ ਹੈ, ਨੌਜਵਾਨ ਅ, ਹੁੱਲੜਬਾਜ਼ੀ ਕਰਦੇ ਨੇ।
ਅਪੀਲ ਜੀ, ਅ, ਜਿਹੜਾ ਤਾਂ ਵੈਨਿਊ ਤੇ ਆਡੀਅੰਸ ਅਟੈਂਡ ਕਰਨ ਆ ਰਹੀ ਹੈ, ਅਪੀਲ ਉਹਨਾਂ ਨੂੰ ਇਹ ਹੈ ਕਿ ਉਹਨਾਂ ਨੂੰ ਡੈਜ਼ਿਗਨੇਟਿਡ ਪਾਰਕਿੰਗ ਪੁਆਇੰਟਸ ਉਹਨਾਂ ਨੂੰ ਦੱਸੇ ਦ- ਦੱਸੇ ਜਾਣਗੇ, ਜਿਹੜੀ ਵੀ ਉਹਨਾਂ ਨੇ ਟਿਕਟਸ ਬਾਈ ਕੀਤੀਆਂ ਉਹਦੇ ਅਕੋਰਡਿੰਗਲੀ, ਕਿ ਸਪੋਜ਼ ਸਿਲਵਰ ਵਾਲੇ ਦੀ X Y Z parking space ਹੋਏਗੀ, ਗੋਲਡ ਵਾਲੇ ਦੀ ਅਲੱਗ ਹੋਏਗੀ। ਇਸ ਸਿਮਿਲਰਲੀ ਉਹਨਾਂ ਨੂੰ ਰੂਟਸ ਡਿਫਾਈਨ ਕਰਕੇ ਦ- ਦੱਸੇ ਜਾਣਗੇ। ਤੇ ਮੇਰੀ ਅਪੀਲ ਇਹੀ ਹੈ ਕਿ ਆਪਣੇ ਡੈਜ਼ਿਗਨੇਟਿਡ ਰੂਟਸ ਤੇ ਮੂਵਮੈਂਟ ਕਰਨ, ਡੈਜ਼ਿਗਨੇਟਿਡ ਜਿਹੜੇ ਉਹਨਾਂ ਦੇ ਐਂਟਰੀ ਗੇਟਸ ਨੇ ਉੱਥੋਂ ਐਂਟਰ ਕਰਨ, ਡੈਜ਼ਿਗਨੇਟਿਡ ਪਾਰਕਿੰਗ ਸਪੇਸਿਸ ਦੇ ਉੱਤੇ ਜਾ ਕੇ ਗੱਡੀਆਂ ਪਾਰਕ ਕਰਨ, ਤਾਂ ਜੋ ਉਹਨਾਂ ਨੂੰ ਆਪਣੇ ਆਪ 'ਚ ਵੀ ਕਨਫਿਊਜ਼ਨ ਨਾ ਹੋਵੇ। ਇਸ ਚੀਜ਼ ਲਈ ਥੋੜ੍ਹਾ ਜਿਹਾ ਐਡਵਾਂਸ ਵਿੱਚ ਲੋਕਾਂ ਨੂੰ ਪਤਾ ਹੀ ਆ, ਲੁਧਿਆਣਾ ਵਾਸੀਆਂ ਨੂੰ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਰੇ ਗੇਟ ਨੰਬਰਸ ਬਾਰੇ ਪਤਾ ਹੈ। ਜਿਹੜੇ ਲੋਕ ਬਾਹਰੋਂ ਆਉਣਗੇ, ਉਹ ਥੋੜ੍ਹਾ ਪੁੱਛ ਪੜਤਾਲ ਕਰਕੇ ਆਉਣਗੇ ਤਾਂ ਉਹਨਾਂ ਲਈ ਸੌਖਾ ਰਹੇਗਾ।
ਲੱਗਦਾ ਸਰ ਕੋਈ ਰੂਟ ਪਲਾਨ ਵੀ ਕੁਝ ਲੱਗਦਾ ਹੈ?
ਡੈਫੀਨੇਟਲੀ ਜੀ, ਰੂਟ ਪਲਾਨਸ ਵੀ ਹੋਣਗੇ ਸਾਡੇ ਕੋਲ, ਡਾਇਵਰਜਨਸ ਵੀ ਲਗਾਈਆਂ ਜਾਣਗੀਆਂ। ਮੈਂ ਇਹੀ ਅ, ਪਹਿਲਾਂ ਕਹਿ ਚੁੱਕਿਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਆਮ ਲੋਕਾਂ ਨੂੰ ਜਿਹੜਾ ਪਬਲਿਕ ਜਿਹੜੀ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਾ ਹੋਵੇ, ਚਾਹੇ ਜਿਹੜਾ ਇੱਥੇ ਜਿਹੜਾ ਸ਼ੋਅ ਦੇਖਣ ਆ ਰਿਹਾ, ਚਾਹੇ ਕੋਈ ਬੰਦਾ ਜਿਹੜਾ ਬਾਹਰ ਆਮ ਤੌਰ ਤੇ ਵੀ ਮੂਵਮੈਂਟ ਕਰ ਰਿਹਾ, ਕਿਉਂਕਿ ਥਰਟੀ ਫਸਟ ਦੀ ਨਾਈਟ ਨਾਰਮਲੀ ਖਾਸ ਕਰਕੇ ਲੁਧਿਆਣਾ ਵਾਸੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੁੰਦੀ ਹੈਗੀ ਆ। ਹਰ ਇੱਕ ਬੰਦਾ ਆਪਣੇ ਪਰਿਵਾਰ ਦੇ ਨਾਲ ਬਾਹਰ ਸੈਲੀਬ੍ਰੇਟ ਕਰਨ ਜਾਂਦਾ ਹੈ।
ਤਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਆਮ ਖਾਸ ਨਾਗਰਿਕ ਆ ਜਿਹੜਾ, ਉਹ ਨਵਾਂ ਸਾਲ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਵੇ, ਸਾਡੀ ਕੋਸ਼ਿਸ਼ ਇਹੀ ਰਹੇਗੀ।
ਸਰ, ਪੀਯੂ ਨੂੰ ਛੱਡ ਕੇ ਬਾਕੀ ਜਿਹੜੇ ਲੁਧਿਆਣਾ ਦੇ ਬਾਕੀ ਜਿਹੜੇ ਏਰੀਆ, ਉਹਨਾਂ ਨੂੰ ਵੀ ਖਾਸ ਧਿਆਨ ਰੱਖਿਆ ਜਾਵੇਗਾ ਟ੍ਰੈਫਿਕ ਨੂੰ ਲੈ ਕੇ?
ਬਿਲਕੁਲ ਜੀ, ਅਸੀਂ ਦੇਖੋ ਐਜ਼ ਸੱਚ ਤਾਂ ਜਿਹੜੀ ਲੁਧਿਆਣਾ ਕਮਿਸ਼ਨਰੇਟ ਹੈਗੀ ਹੈ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੀਆਂ ਨਾਈਟ ਡੋਮੀਨੇਸ਼ਨਸ ਦੇ ਪਲਾਨ ਜਾਰੀ ਨੇ। ਉਹਦੇ ਵਿੱਚ ਜਿਹੜੇ ਸਪੈਸੀਫਿਕ ਪੁਲਿਸ ਆਫੀਸਰਸ ਦੀ ਡਿਊਟੀ ਚੱਲਦੀ ਪਈ ਹੈ, ਸੋ ਦਿਨ ਭਰ ਰਾਤ ਡਿਊਟੀਆਂ ਤੇ ਲੱਗੀ ਹੋਈ ਆ force, P C R day night patrolling ਤੇ ਲੱਗੀ ਹੋਈ ਆ। ਸਿਮਿਲਰਲੀ ਥਰਟੀ ਫਸਟ ਦੀ ਰ- ਅ, ਜਿਹੜੀ ਖਾਸ ਤੌਰ ਤੇ ਜਿਹੜੀ ਰਾਤ ਹੁੰਦੀ ਹੈਗੀ ਹੈ, ਜਦੋਂ ਪਬਲਿਕ ਮੂਵਮੈਂਟ ਬਾਹਰ ਬਹੁਤ ਜ਼ਿਆਦਾ ਹੁੰਦੀ, ਉਦੋਂ ਹੋਰ ਮੁਸਤੈਦੀ ਨਾਲ ਲੁਧਿਆਣਾ ਪੁਲਿਸ ਕੰਮ ਕਰੇਗੀ। ਸਾਰੀ ਰਾਤ ਅਸੀਂ ਬਾਹਰ ਰਵਾਂਗੇ। ਅਸੀਂ ਲੋਕਾਂ ਨੂੰ ਇੱਕ ਚੰਗਾ ਜਿਹੜਾ ਨਵਾਂ ਸਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਵੇ, ਖੁਸ਼ੀਆਂ ਵਾਲਾ ਨਵਾਂ ਸਾਲ ਚੜ੍ਹੇ, ਇਸ ਚੀਜ਼ ਲਈ ਸਾਡੀ ਪੁਰਜੋਰ ਕੋਸ਼ਿਸ਼ ਰਹੇਗੀ ਕਿ ਹਰ ਇੱਕ ਬੰਦਾ ਆਪਣਾ ਪਰਿਵਾਰ ਦੇ ਵਿੱਚ ਖੁਸ਼ ਹੋ ਕੇ ਨਵਾਂ ਸਾਲ ਮਨਾਵੇ।
ਸਰ, ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਜਾਣਗੇ, ਲੱਗਦਾ ਕਿ ਬਾਹਰੋਂ ਵੀ ਫੋਰਸ ਜਿਹੜੀਆਂ ਮੰਗਵਾਈਆਂ ਜਾਣਗੀਆਂ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ?
ਡਿਪੈਂਡ ਕਰਦਾ ਜੀ, ਵੈਨਿਊ ਦੀ ਸਿਕਿਉਰਿਟੀ ਨੂੰ ਇੱਕ ਵਾਰੀ ਅਸੀਂ ਪ੍ਰੋਪਰਲੀ ਅਸੈਸਮੈਂਟ ਕਰ ਲਾਂਗੇ, ਉਸ ਚੀਜ਼ ਤੇ ਫਿਰ ਸੀਨੀਅਰ ਆਫੀਸਰਸ ਡਿਸੀਜਨ ਲੈਣਗੇ। ਮਾਨਯੋਗ ਸੀਪੀ ਸਾਹਿਬ ਫੈਸਲਾ ਕਰਨਗੇ ਵੀ ਇਹਦੇ ਵਿੱਚ ਹੋਰ ਸਪਲੀਮੈਂਟਰੀ ਫੋਰਸ ਦੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ।
ਸਰ, ਲੁਧਿਆਣਾ ਅਸੀਂ ਕਹਿ ਸਕਦੇ ਹਾਂ ਕਿ ਪੀਏਯੂ ਦਾ ਜਿਹੜਾ ਫੁੱਟਬਾਲ ਗਰਾਊਂਡ ਆ, ਫਾਈਨਲ ਆ ਇੱਥੇ ਇਕੱਤੀ ਦਸੰਬਰ ਨੂੰ ਜਿਹੜਾ?
ਮੋਸਟ ਲਾਈਕਲੀ ਤਾਂ ਹੈਗਾ ਜੀ, ਆਰਗੇਨਾਈਜ਼ਰਸ ਇੱਥੇ, ਅਸੀਂ ਇੱਥੇ ਮੀਟਿੰਗ ਕਰਦੇ ਪਏ ਹੈਗੇ ਹਾਂ। ਬਾਕੀ ਅਫੀਸ਼ੀਅਲ ਕਨਫਰਮੇਸ਼ਨ ਇਹ ਆਰਗੇਨਾਈਜ਼ਰ ਦੇ ਸਕਦੇ ਹੈਗੇ ਆ, ਇਹ ਪੁਲਿਸ ਡਿਪਾਰਟਮੈਂਟ।